ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਭੂਆ ਵਾਲਾ ਆਇਆ ਸੀਗਾ ਆਪਾਂ ਨੂੰ ਮਿਲਣ, ਤੇ ਚਲੋ ਆਪਣਾ ਵਾਹਣ ਰਹਿੰਦਾ ਹੀ ਸੀ ਆ ਜਿਹੜਾ ਆਰਗੈਨਿਕ ਬੀਜਦੇ ਹੁੰਦੇ ਆ। ਕਹਿੰਦਾ ਮੈਂ ਜ਼ੋਰ ਚੈੱਕ ਕਰਨਾ ਹੈ, ਤੇ ਆਪਾਂ ਕਿਹਾ ਜੀ ਸਦਕੇ ਕਰੋ। ਇਹ ਆਪਣੇ ਹਲ ਹੈ ਜੀ, ਇਹ ਨਾ ਕਹੋ ਵੀ ਪਤਾ ਨਹੀਂ ਮੰਜੀ ਨਹੀਂ ਲਾ ਰਹੇ, ਮਤਲਬ ਚੰਗੇ ਹਲ ਲੱਗ ਰਹੇ ਆ। ਪਹਿਲਾ ਹਾਈ ਗੇਅਰ ਆ, ਤੇ ਕੋਈ ਇਹ ਨਹੀਂ ਆਪਾਂ ਨੂੰ ਜਿਵੇਂ ਆਮ ਕਈਆਂ ਦੇ ਬਣਾਏ ਹੁੰਦੇ ਆ 16 ਇੰਚ, 17 ਇੰਚ ਦੇ ਛੋਟੇ ਛੋਟੇ ਲੈ ਕੇ ਤੁਰੇ ਫਿਰਦੇ ਰਹਿੰਦੇ ਆ, ਵੀ ਉਹ ਦੇਖਣ ਨੂੰ ਵੀ ਹਾਂ ਪਤਾ ਨਹੀਂ ਸੋਹਣੇ ਲੱਗਣ, ਵੀ ਦੇਖਣ ਨੂੰ ਹਾਂ ਪਤਾ ਨਹੀਂ ਮੰਜੀ ਲਾਈ ਆ, ਵੀ ਥੱਲੇ ਭਾਵੇਂ ਪਟਾਈ ਹੋਵੇ ਨਾ। ਇਹ ਆਪਾਂ ਸਪੈਸ਼ਲ ਤਿਆਰ ਕਰਵਾਏ ਸੀਗੇ। ਇਹ ਆਪਣੇ 20 ਤੋਂ 21 ਇੰਚ ਇਹਨਾਂ ਦੀ ਲੈਂਥ ਬਣਦੀ ਆ, ਤੇ ਚੰਗੇ ਹਲ ਲੱਗ ਰਹੇ ਆ। ਮਤਲਬ ਟਰੈਕਟਰ ਦੀ ਤੁਹਾਨੂੰ ਆਵਾਜ਼ ਹੀ ਦੱਸ ਰਹੀ ਹੋਣੀ ਆ। ਤੇ ਇਹ ਆਪਣਾ ਚਲੋ ਦੂਰ ਲਾ ਰਹੇ ਆ ਹੁਣ। ਦੂਰ ਲਾਉਣ ਤੋਂ ਬਾਅਦ, ਇਸ ਤੋਂ ਬਾਅਦ ਚਲੋ ਆਪਾਂ ਹੁਣ ਇਹਨੂੰ ਕੁਝ ਨਹੀਂ ਕਰਨਾ, ਬਸ ਸੁਪਰ ਸੀਡਰ ਪਾਉਣਾ ਤੇ ਇਹਦੀ ਬਿਜਾਂਦ ਕਰ ਦੇਣੀ ਆ। ਬੀ ਆਪਾਂ ਮੰਗਵਾ ਲਿਆ ਜੀ ਸਪੈਸ਼ਲ, ਦੇਸੀ ਬੀ ਆਉਂਦਾ ਇੱਕ, ਨਾਂ ਮੇਰੇ ਧਿਆਨ 'ਚ ਨਹੀਂਗਾ, ਉਹ ਤੁਹਾਨੂੰ ਜ਼ਰੂਰ ਦੱਸਾਂਗੇ ਬੀਜਣ ਲੱਗੇ। ਤੇ ਆਮ ਚਲੋ ਪਤਾ ਹੀ ਆਪਾਂ ਨੂੰ ਜਿਹੜੀਆਂ ਸਾਰੀਆਂ ਕਣਕਾਂ ਹਾਈਬ੍ਰਿਡ ਚੱਲ ਰਹੀਆਂ, ਉਹ ਆਪਾਂ ਦੇਸੀ ਬੀ ਮੰਗਾਇਆ ਸਪੈਸ਼ਲ, ਆਪਾਂ ਨੂੰ ਮਿਲਿਆ ਜੀ ਇਹ 4000 ਰੁਪਏ ਕੁਆਂਟਲ। ਠੀਕ ਆ ਜੀ, ਮਿਲਦੇ ਆ ਨਵੀਂ ਵੀਡੀਓ 'ਚ, ਧੰਨਵਾਦ।